ਲਓ ਜੀ, ਇਹ ਹਨ ਸਰਦਾਰ ਬਖਤਾਵਰ ਸਿੰਘ ਸੰਧੂ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਇਹਨਾਂ ਦੇ ਇਕਲੌਤੇ ਬੇਟੇ ਸਰਦਾਰ ਇੰਦਰਜੀਤ ਸਿੰਘ ਸੰਧੂ।
ਸਤਿ ਸ੍ਰੀ ਅਕਾਲ ਜੀ।
ਸਰਦਾਰ ਬਖਤਾਵਰ ਸਿੰਘ ਜੀ, ਇਹ ਹਨ ਕੁੜੀ ਦੇ ਪਿਤਾ ਜੀ ਸਰਦਾਰ ਹਾਕਮ ਸਿੰਘ ਸਿੱਧੂ ਤੇ ਇਹਨਾਂ ਦੇ ਨਾਲ ਇਹਨਾਂ ਦੇ ਭਾਈ ਤੇ ਕੁੜੀ ਦੇ ਚਾਚਾ ਜੀ ਸਰਦਾਰ ਪ੍ਰੀਤਮ ਸਿੰਘ ਸਿੱਧੂ।
ਆਓ ਜੀ ਸਰਦਾਰ ਜੀ, ਬੈਠੋ।
ਇਹ ਸਰਦਾਰ ਬਖਤਾਵਰ ਸਿੰਘ ਸੰਧੂ ਨੂੰ ਮੈਂ ਕਿੱਥੇ ਦੇਖਿਆ ਹੈ? ਹੂੰ ਹੂੰ ਸਰਜੀਤ ਸਿਆਂ, ਮਾੜੀ ਜੀ ਸਾਈਡ ਤੇ ਹੋ ਕੇ ਮੇਰੀ ਗੱਲ ਸੁਣਿਓ।
ਬਖਤਾਵਰ ਸਿੰਘ ਜੀ, ਮਾੜੀ ਗੱਲ ਸੁਣਿਆ ਵਾ।
ਕੋਈ ਗੱਲ ਨਹੀਂ ਸਰਜੀਤ ਸਿਆ, ਕਰੋ ਗੱਲਬਾਤ।
ਉਹ ਸਰਜੀਤ ਸਿਆਂ, ਉਹ ਤੈਨੂੰ ਮੇਰੀ ਕੁੜੀ ਮਿਲੀ ਸੀ ਡੋਬਣ ਨੂੰ? ਉਹ ਤੂੰ ਤਾਂ ਬੜੀਆਂ ਸ਼ੇਖੀਆਂ ਮਾਰਦਾ ਸੀ ਕਿ ਸਰਦਾਰ ਬਖਤਾਵਰ ਸਿੰਘ ਸੰਧੂ ਚਾਲੀ ਕਿੱਲਿਆਂ ਦਾ ਮਾਲਕ ਹੈ। ਹੂੰ। ਤੂੰ ਤਾਂ ਇਹ ਵੀ ਕਹਿੰਦਾ ਸੀ ਕਿ ਸਰਦਾਰ ਬਖਤਾਵਰ ਸਿੰਘ ਸੰਧੂ ਵੱਡੀ ਟਰਾਂਸਪੋਰਟ ਕੰਪਨੀ ਦਾ ਮਾਲਕ ਹੈ।
ਹਾਂ, ਪਰ ਹੋਇਆ ਕੀ ਹੈ?
ਆਖੇ ਹੋਇਆ ਕੀ ਆ? ਓਏ ਜੇ ਮੈਂ ਆਪਦੀਆਂ ਅੱਖਾਂ ਦੇ ਨਾਲ ਨਾ ਦੇਖਦਾ ਤਾਂ ਮੈਂ ਅੱਜ ਤੇਰੇ ਮਗਰ ਲੱਗ ਕੇ ਆਪਦੀ ਕੁੜੀ ਡੋਬ ਦੇਣੀ ਸੀ।
ਸਰਦਾਰ ਹਾਕਮ ਸਿੰਘ ਜੀ, ਬੁਝਾਰਤਾਂ ਜੀਆਂ ਨਾ ਪਾਓ, ਸਿੱਧੀ ਤਰ੍ਹਾਂ ਦੱਸੋ ਆਖਰ ਹੋਇਆ ਕੀ ਹੈ?
ਓਏ ਤੇਰੇ ਇਸ ਵੱਡੇ ਸਰਦਾਰ ਨੂੰ ਮੈਂ ਸ਼ਹਿਰ ਦੀਆਂ ਲਾਈਟਾਂ ਤੇ ਖੜ ਕੇ ਆਪ ਅੱਖਾਂ ਨਾਲ ਕਿਤਾਬਾਂ ਵੇਚਦੇ ਦੇਖਿਆ, ਤੇ ਸ਼ਹਿਰ ਦੀਆਂ ਲਾਲ ਬੱਤੀਆਂ ਤੇ ਕਿਤਾਬਾਂ ਵੇਚਣ ਵਾਲਾ ਚਾਲੀ ਕਿੱਲਿਆਂ ਦਾ ਮਾਲਕ ਤਾਂ ਛੱਡ, ਚਾਰ ਕਨਾਲਾਂ ਦਾ ਮਾਲਕ ਵੀ ਨਹੀਂ ਹੁੰਦਾ। ਹੂੰ।
ਉਹ ਅੱਛਾ ਅੱਛਾ, ਤਾਂ ਤੁਸੀਂ ਵੀ ਸਰਦਾਰ ਬਖਤਾਵਰ ਸਿੰਘ ਸੰਧੂ ਦੇ ਇਸ ਗੁਣ ਨੂੰ ਕਮਜ਼ੋਰੀ ਸਮਝ ਬੈਠੇ।
ਓਏ ਸ਼ਹਿਰ ਦੀਆਂ ਲਾਲ ਬੱਤੀਆਂ ਤੇ ਖੜ ਕੇ ਕਿਤਾਬਾਂ ਵੇਚਣਾ ਗੁਣ ਨਹੀਂ, ਸਗੋਂ ਮਜਬੂਰੀ ਹੁੰਦਾ ਹੈ।
ਪਰ ਇਹ ਸਰਦਾਰ ਬਖਤਾਵਰ ਸਿੰਘ ਸੰਧੂ ਦਾ ਗਾਉਣਾ ਹੈ। ਸਰਦਾਰ ਹਾਕਮ ਸਿੰਘ ਜੀ, ਪੱਚੀ ਕੁ ਸਾਲ ਪਹਿਲਾਂ ਸਰਦਾਰ ਬਖਤਾਵਰ ਸਿੰਘ ਜੀ ਦਾ ਕਾਰੋਬਾਰ ਕਿਸੇ ਕਾਰਨ ਕਰਕੇ ਪੂਰੀ ਤਰ੍ਹਾਂ ਬਰਬਾਦ ਹੋ ਗਿਆ, ਜਿਸ ਕਰਕੇ ਉਹ ਮਾਨਸਿਕ ਤੌਰ ਤੇ ਪੂਰੀ ਤਰ੍ਹਾਂ ਟੁੱਟ ਗਏ। ਇੱਥੋਂ ਤੱਕ ਕਿ ਉਹ ਆਪਣੇ ਆਪ ਨੂੰ ਖਤਮ ਕਰਨ ਬਾਰੇ ਸੋਚਣ ਲੱਗ ਗਏ। ਅਚਾਨਕ ਕਿਸੇ ਦੋਸਤ ਮਿੱਤਰ ਨੇ ਉਹਨਾਂ ਨੂੰ ਚੰਗੀਆਂ ਕਿਤਾਬਾਂ ਪੜ੍ਹਨ ਨੂੰ ਦਿੱਤੀਆਂ। ਉਹ ਕਿਤਾਬਾਂ ਪੜ੍ਹ ਕੇ ਉਹ ਮਾਨਸਿਕ ਤੌਰ ਤੇ ਪੂਰੀ ਤਰ੍ਹਾਂ ਮਜ਼ਬੂਤ ਹੋਏ ਤੇ ਮੁੜ ਉਹਨਾਂ ਨੇ ਆਪਣਾ ਕਾਰੋਬਾਰ ਕਾਮਯਾਬ ਕੀਤਾ। ਬਸ ਉਸੇ ਦਿਨ ਤੋਂ ਸਰਦਾਰ ਬਖਤਾਵਰ ਸਿੰਘ ਸੰਧੂ ਹਰ ਐਤਵਾਰ ਨੂੰ ਸ਼ਹਿਰ ਦੀਆਂ ਲਾਲ ਬੱਤੀਆਂ 'ਚ ਖੜ੍ਹ ਕੇ ਲੋਕਾਂ ਨੂੰ ਕਿਤਾਬਾਂ ਅੱਧ ਮੁੱਲ 'ਚ ਵੇਚਦੇ ਆ, ਤਾਂ ਕਿ ਲੋਕ ਚੰਗੀਆਂ ਕਿਤਾਬਾਂ ਪੜ੍ਹ ਕੇ ਆਪਣੀ ਜੀਵਨ ਸ਼ੈਲੀ 'ਚ ਸੁਧਾਰ ਲਿਆ ਸਕਣ ਤੇ ਆਪਣੇ ਇਰਾਦੇ ਮਜ਼ਬੂਤ ਕਰ ਸਕਣ।
ਮੈਨੂੰ ਮਾਫ ਕਰੀ ਸਰਜੀਤ ਸਿਆਂ, ਮੈਂ ਇਸ ਮਹਾਨ ਸ਼ਖਸੀਅਤ ਨੂੰ ਕੀ ਸਮਝ ਬੈਠਾ।
ਹਾਂ ਸਰਦਾਰ ਹਾਕਮ ਸਿੰਘ ਜੀ, ਹੁਣ ਤੁਸੀਂ ਦੱਸੋ ਕਿ ਆਪਾਂ ਰਿਸ਼ਤੇ ਨੂੰ ਹਾਂ ਕਰਗੇ ਕਿ?
ਸਰਜੀਤ ਸਿਆਂ, ਅੱਖਾਂ ਮੀਚ ਕੇ ਹਾਂ।
<laughs>
ਆਓ ਜੀ, ਆਓ ਬੈਠੋ। ਪਹਿਲਾਂ ਚਾਹ ਲਓ, ਚਾਹ ਠੰਡੀ ਹੋ ਰਹੀ ਹੈ, ਚਾਹ ਪੀਓ ਪਹਿਲਾਂ।
ਸੰਧੂ ਸਾਹਿਬ, ਚਾਹ ਵੀ ਪੀ ਲਾਂਗੇ, ਪਹਿਲਾਂ ਮੂੰਹ ਤਾਂ ਮਿੱਠਾ ਕਰ ਲਈਏ।
ਸਰਦਾਰ ਬਖਤਾਵਰ ਸਿੰਘ ਜੀ, ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਸਾਡੀ ਕੁੜੀ ਨੂੰ ਐਸਾ ਘਰ ਨਸੀਬ ਹੋਇਆ।
ਅੱਛਾ ਸਰਦਾਰ ਬਖਤਾਵਰ ਸਿੰਘ ਜੀ, ਹੁਣ ਸਾਨੂੰ ਦਿਓ ਇਜਾਜ਼ਤ, ਅਸੀਂ ਜਾ ਕੇ ਵਿਆਹ ਦੀਆਂ ਤਿਆਰੀਆਂ ਵੀ ਸ਼ੁਰੂ ਕਰਨੀਆਂ ਨੇ।
ਇੱਕ ਮਿੰਟ ਹਾਕਮ ਸਿੰਘ ਜੀ, ਮੇਰੇ ਵੱਲੋਂ ਇੱਕ ਛੋਟਾ ਜਿਹਾ ਤੋਹਫਾ ਕਬੂਲ ਕਰਿਓ। ਉਹ ਲਿਆ ਵੀ। ਸਰਦਾਰ ਹਾਕਮ ਸਿੰਘ ਜੀ, ਇਹਨੇ ਮੇਰੀ ਮਨਪਸੰਦ ਦੀਆਂ ਕਿਤਾਬਾਂ, ਤੁਸੀਂ ਜ਼ਰੂਰ ਪੜ੍ਹਿਓ।
ਹਾਂਜੀ ਹਾਂਜੀ। ਆਓ ਚੰਗੀਆਂ ਕਿਤਾਬਾਂ ਪੜ੍ਹਨ ਦੀ ਆਦਤ ਪਾਈਏ।